ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਗੱਲਾਂ ਕਰਨੀਆਂ ਨੇ ਬੱਚਿਆਂ ਬਾਰੇ। ਗੱਲਾਂ ਬਾਤਾਂ ਮੈਂ ਉਹੀ ਕਰੂੰਗੀ ਜੋ ਮੈਂ ਇੱਕ ਧੀ ਨਾਲ ਗੱਲਾਂ ਕਰੀਆਂ ਨੇ। ਧੀ ਦੀ ਸੋਚ ਦੱਸਦੀ ਹਾਂ ਤੁਹਾਨੂੰ ਵੀ ਅੱਜ ਦੇ ਬੱਚਿਆਂ ਦੀ, ਅੱਜ ਦੀਆਂ ਧੀਆਂ ਦੀ ਸੋਚ ਕਿੱਥੇ ਖੜ੍ਹੀ ਆ। ਸਾਰੀਆਂ ਦੀ ਨਹੀਂ, ਕੁਛ ਧੀਆਂ ਦੀ ਸੋਚ। ਜਿਹੜੀ ਮੈਂ ਤੁਹਾਡੇ ਨਾਲ ਅੱਜ ਗੱਲ ਕਰਨ ਲੱਗੀ ਹਾਂ, ਉਹ ਅੱਜ ਦੀਆਂ ਕੁੜੀਆਂ ਦੀ ਅਤੇ ਕੁੜੀਆਂ ਦੇ ਪਰਿਵਾਰਾਂ ਦੀ ਸੋਚ ਦੀ ਗੱਲ ਕਰਨ ਲੱਗੀ ਹਾਂ, ਕਿਉਂਕਿ ਕੁਛ ਦਿਨ ਪਹਿਲਾਂ ਮੇਰੇ ਨਾਲ ਇੱਕ ਕੁੜੀ ਦੀ ਗੱਲ ਹੋਈ। ਮੇਰਾ ਸੁਭਾਅ ਹੈ, ਮੈਂ ਬੱਚਿਆਂ ਨਾਲ ਗੱਲ ਬਹੁਤ ਖੁੱਲ੍ਹ ਕੇ ਕਰ ਲੈਂਦੀ ਹਾਂ। ਉੱਦਾਂ ਹੀ ਪੜ੍ਹੀ ਲਿਖੀ ਕੁੜੀ ਅਤੇ MA BEd ਕੀਤੀ ਹੋਈ ਉਹਦੀ। ਬਸ ਬੈਠੇ ਬੈਠੇ ਹਾਸੇ ਠੱਠਿਆਂ 'ਚ ਗੱਲਾਂ ਛਿੜ ਪਈਆਂ। ਮੈਂ ਕਿਹਾ, ਪੁੱਤਰ ਜੀ, ਮੈਨੂੰ ਇਹ ਦੱਸੋ, ਮੈਂ ਉਹਨੂੰ ਵੈਸੇ ਦੱਸਤਾ ਵਾ, ਮੈਂ ਤੇਰੀਆਂ ਇਹ ਗੱਲਾਂ ਪਾ ਦੇਣੀਆਂ ਨੇ ਵੀਡੀਓ 'ਚ। ਕਹਿੰਦੀ, ਕੋਈ ਗੱਲ ਨਹੀਂ ਆਂਟੀ, ਪਾ ਦਿਓ। ਕਹਿੰਦੀ ਵੀ ਇਹ ਸੋਚ ਮੇਰੀ ਨਹੀਂ, ਇਹ ਸੋਚ ਤਕਰੀਬਨ ਤਕਰੀਬਨ ਜਿੰਨੀਆਂ ਅਸੀਂ ਆਪਣੀ ਕਲਾਸ 'ਚ ਪੜ੍ਹਦੀਆਂ ਤੀਆਂ ਕੁੜੀਆਂ ਕਾਲਜ ਦੀਆਂ, ਮੇਰੀ ਕਲਾਸ ਦੀ ਕਹਿੰਦੀ ਮੈਂ ਗੱਲ ਕਰਦੀ ਹਾਂ, ਵੀ ਤਕਰੀਬਨ ਤਕਰੀਬਨ ਸਭ ਦੀ ਉਹ ਸੋਚ ਇੱਦਾਂ ਦੀ ਹੈ। ਕਹਿੰਦੀ ਅਸੀਂ ਆਪਸ ਵਿੱਚ ਗੱਲਾਂ ਕਰਦੀਆਂ ਰਹਿੰਦੀਆਂ ਕੁੜੀਆਂ। ਹੁਣ ਮੈਂ ਫੇਰ ਦੱਸਦੀ ਹਾਂ ਤੁਹਾਨੂੰ ਵੀ ਕੁੜੀ ਨੇ MA BEd ਕੀਤੀ ਹੋਈ। ਮੈਂ ਉਹਨੂੰ ਬੈਠੀ ਬੈਠੀ ਨੇ ਪੁੱਛ ਲਿਆ, ਮੈਂ ਪੁੱਤਰ ਜੀ, ਬਈ ਜੀਵਨ ਸਾਥੀ ਕਿੱਦਾਂ ਦਾ ਚਾਹੀਦਾ? ਵੀ ਚਲੋ ਪੜ੍ਹਾਈ ਤਾਂ ਤੁਸੀਂ ਕਰ ਲਈ, ਵੀ ਜੀਵਨ ਸਾਥੀ ਕਿੱਦਾਂ ਦਾ ਚਾਹੀਦਾ, ਤੁਹਾਡਾ ਅੱਗੇ ਵਿਚਾਰ ਕੀ ਹੈ? ਉਸ ਕੁੜੀ ਨੇ ਜੋ ਮੈਨੂੰ ਦੱਸਿਆ, ਮੈਂ ਤੁਹਾਨੂੰ ਫੇਰ ਕਹਿੰਦੀ ਹਾਂ ਵੀ ਮੇਰੀ ਆਦਤ ਹੈ ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰਨ ਦੀ। ਉਸ ਕੁੜੀ ਨੇ ਜੋ ਮੈਨੂੰ ਦੱਸਿਆ, ਕਹਿੰਦੀ ਵੀ ਮੇਰੀ ਸੋਚ ਆਂਟੀ ਜੀ ਹੈਗੀ ਹੈ ਵੀ ਮੁੰਡਾ ਜਾਂ ਤਾਂ ਨੌਕਰੀ 'ਤੇ ਲੱਗਿਆ ਹੋਵੇ ਜਾਂ ਮੁੰਡਾ ਫਿਰ ਹੋਵੇ ਬਾਹਰਲਾ। ਮੈਂ ਕਿਹਾ ਵੀ ਨੌਕਰੀ ਪ੍ਰਾਈਵੇਟ ਜਾਂ ਸਰਕਾਰੀ? ਕਹਿੰਦੀ ਵੀ ਜੇ ਤਾਂ ਸਰਕਾਰੀ ਹੈ ਫਿਰ ਤਾਂ ਉਹਦੇ ਵਰਗਾ ਨਜ਼ਾਰਾ ਨਹੀਂ, ਜੇ ਪ੍ਰਾਈਵੇਟ ਹੈ ਤਾਂ ਕਹਿੰਦੀ ਤਨਖਾਹ ਵੱਧ ਹੋਵੇ, ਇਹ ਨਾ ਹੋਵੇ ਵੀ 5-10 ਹਜ਼ਾਰ 'ਤੇ ਕਿਤੇ ਲੱਗਿਆ ਹੋਇਆ। ਕਹਿੰਦੀ ਹੋਵੇ ਕਿਸੇ ਕੰਪਨੀ ਵਗੈਰਾ 'ਚ ਲੱਗਿਆ ਹੋਇਆ, ਉਹਦੀ 60-70 ਹਜ਼ਾਰ ਰੁਪਈਆ ਤਨਖਾਹ ਚਾਹੀਦੀ ਹੈ। ਮੈਂ ਕਿਹਾ ਵੀ ਜੇ ਬਾਈ ਦੇਵੇ ਤੇਰੇ ਕਰਮਾਂ 'ਚ ਹੋਇਆ ਹੀ ਖੇਤੀ ਵਾਲਾ? ਕਹਿੰਦੀ ਆਂਟੀ ਜੀ, ਖੇਤੀ ਵੀ ਕੋਈ ਕਿੱਤਾ ਹੈ, ਖੇਤੀ ਵੀ ਕੋਈ ਕੰਮ ਹੈ? ਕਹਿੰਦੀ ਜਿਹੜੀ ਖੇਤੀ ਵਾਲੇ ਮੁੰਡੇ ਹੁੰਦੇ ਨੇ, ਕਹਿੰਦੀ ਆਪ ਤਾਂ ਜਿਹੇ ਜਿਹੇ ਹੁੰਦੇ ਆ ਹੁੰਦੇ ਆ, ਕਹਿੰਦੀ ਅਲਝੇ ਜਿਹੇ, ਕਹਿੰਦੀ ਕੁੜੀਆਂ ਨੂੰ ਵੀ ਉੱਕਣੇ ਉਲਝਾ ਲੈਂਦੇ ਨੇ ਜਿਹੜੀਆਂ ਕਹਿੰਦੀ ਵਿਆਹ ਕੇ ਉਹਨਾਂ ਦੇ ਘਰ ਜਾਂਦੀਆਂ। ਕਹਿੰਦੀ ਅਸੀਂ ਕੁੜੀਆਂ ਪੜ੍ਹੀਆਂ ਲਿਖੀਆਂ, ਕਹਿੰਦੀ ਖੇਤੀ ਨੂੰ ਕੋਈ ਕੰਮ ਨਹੀਂ ਸਮਝਦੀਆਂ। ਮੈਨੂੰ ਇਹ ਜਵਾਬ ਦਿੱਤਾ ਕੁੜੀ ਨੇ। ਮੈਂ ਕਿਹਾ ਅੱਛਾ ਬੇਟਾ ਜੀ, ਖੇਤੀ ਨੂੰ ਤੁਸੀਂ ਕੋਈ ਕੰਮ ਨਹੀਂ ਸਮਝਦੇ, ਵੀ ਜੇ ਬਾਈ ਦੇਵੇ ਮੁੰਡਾ ਖੇਤੀ ਓ ਕਰਦਾ ਹੋਇਆ। ਦੇਖੋ, ਇਹ ਗੱਲਾਂ ਹੋ ਜਾਂਦੀਆਂ ਸੰਜੋਗਾਂ ਦੀਆਂ, ਇਹ ਕੋਈ ਸਾਡੇ ਹੱਥ ਵੱਸ ਦੀਆਂ ਗੱਲਾਂ ਨਹੀਂ ਹੁੰਦੀਆਂ, ਇਹ ਗੱਲਾਂ ਹੋ ਜਾਂਦੀਆਂ ਸੰਜੋਗਾਂ ਦੀਆਂ। ਮੈਂ ਤੁਹਾਨੂੰ ਉਸ ਧੀ ਦੇ ਸੋਚ ਦੀ ਗੱਲ ਕਰਦੀ ਹਾਂ।
ਮੈਂ ਕਿਹਾ ਵੀ ਜੇ ਅਗਲੇ ਦੇ 20-50 ਪਸ਼ੂ ਰੱਖੇ ਹੋਏ ਹੋਏ, ਮੈਂ ਵੀ ਪੂਰੀ ਠੋਰੀ ਹੈ ਨਾ, ਮੈਂ ਕਿਹਾ ਵੀ ਜੇ ਅਗਲੇ ਦੇ 20-50 ਪਸ਼ੂ ਰੱਖੇ ਹੋਏ ਹੋਏ, ਵੀ ਚੱਲ ਅਗਲਾ 15-20 ਕਿੱਲਿਆਂ ਦੀ ਖੇਤੀ ਕਰਦਾ ਹੋਇਆ। ਆਹ ਕਹਿੰਦੀ, ਆਂਟੀ ਜੀ ਪਸ਼ੂ? ਨਾ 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 ਨਾ, ਕਦੇ ਵੀ ਨਹੀਂ। ਕਹਿੰਦੀ, ਮੈਂ ਨਹੀਂ ਕੰਮ ਕਰ ਸਕਦੀ, ਕਹਿੰਦੀ, ਪਸ਼ੂਆਂ ਪਸ਼ੂਆਂ ਦਾ। ਆਂਟੀ, ਇੱਦਾਂ ਦੀਆਂ ਤੁਸੀਂ ਮੇਰੇ ਨਾਲ ਗੱਲਾਂ ਕਿਉਂ ਕਰਦੇ ਹੋ? ਮੈਂ ਕਿਹਾ, ਨਾ ਪੁੱਤਰ, ਕਰਨ ਨੂੰ ਮੈਂ ਕਿਤੇ ਕੋਈ ਮੁੰਡਾ ਫਿਕਸ ਕਰੀ ਬੈਠੀ ਹਾਂ ਤੇਰੇ ਖਾਤਰ? ਵੀ ਮੈਂ ਤਾਂ ਤੁਹਾਡੀ ਅੱਜ ਦੀ ਜਿਹੜੀ ਜਨਰੇਸ਼ਨ ਹੈ, ਮੈਂ ਉਹਨਾਂ ਦੀ ਸੋਚ ਦੇਖ ਰਹੀ ਹਾਂ ਵੀ ਤੇਰੇ ਅੰਦਰ ਕੀ ਚੱਲਦਾ ਹੈ। ਕਹਿੰਦੀ, ਤੁਹਾਡੀ ਸੋਚ ਕਹੀ ਜਿਹੀ ਤੀ? ਮੈਂ ਦੇਖ ਭਾਈ, ਅਸੀਂ ਤਾਂ ਮਾੜੇ ਮੋਟੇ ਪੜ੍ਹੇ ਲਿਖੇ ਆ, ਚਿੱਠੀ ਪੱਤਰ ਵਾਲੇ ਆ, ਸਿਗਨੇਚਰ ਵਾਲੇ ਆ, ਬਈ ਸਾਨੂੰ ਤਾਂ ਜਿਹਾ ਜਿਹਾ ਬਾਪੂ ਨੇ ਟੋਲਤਾ, ਅਸੀਂ ਤਾਂ ਉਹੋ ਜਿਹੇ ਦੇ ਚਲੇ ਗਏ, ਠੀਕ ਆ। ਨੰਬਰ 2 'ਤੇ ਮੈਂ ਕਿਹਾ ਵੀ ਪਸ਼ੂ, ਇਹ ਵੀ ਕੈਂਸਲ? ਕਹਿੰਦੀ, ਹਾਂ, ਪਸ਼ੂ ਵੀ ਕੈਂਸਲ, ਖੇਤੀ ਵੀ ਕੈਂਸਲ, ਬਈ ਮੈਂ ਤਾਂ ਨਹੀਂ ਖੇਤੀ ਵਾਲੇ ਮੁੰਡੇ ਵਾਲਾ, ਪਸ਼ੂ ਵਾਲੇ ਮੁੰਡੇ ਦੇ ਰਹਿ ਸਕਦੀ ਹੈਗੀ। ਕਹਿੰਦੀ, ਉਹ ਤਾਂ ਸਾਜਰੇ ਹੀ ਕਹਿ ਦਿੰਦੇ ਨੇ ਬਈ ਪਸ਼ੂਆਂ ਦਾ ਅੱਗਾ ਤੱਗਾ ਕਰਨਾ, ਧਾਰਾਂ ਚੋਣੀਆਂ ਨੇ, ਗੋਹਾ ਚੱਕਣਾ। ਮੈਂ ਕਿਹਾ, ਅੱਜ ਕੱਲ੍ਹ ਤਾਂ ਬੱਚੇ ਵੀ ਜੇ ਕਿਸੇ ਦੇ 20-50 ਪਸ਼ੂ ਰੱਖੇ ਹੋਏ ਆ, ਬਹੁਤ ਵਧੀਆ ਅਗਲੇ ਦੇ ਸਿਸਟਮ ਬਣਾਇਆ ਹੋਇਆ, ਨੌਕਰ ਚਾਕਰ ਵੀ ਹੁੰਦੇ ਨੇ ਅਗਲੇ ਦੇ, ਵੀ ਇੰਨਾ ਕਿਉਂ ਡਰਦੀ ਆ? ਕਹਿੰਦੀ, ਨਹੀਂ ਆਂਟੀ ਜੀ, ਤੁਹਾਨੂੰ ਕੀ ਪਤਾ ਹੈ। ਕਹਿੰਦੀ ਵੀ ਜਦ ਇੱਕ ਵਾਰ ਧੀ ਭੈਣ, ਕਹਿੰਦੀ, ਇਹੋ ਜਿਹੇ ਪਚੱਗ 'ਚ ਫਸ ਜਾਂਦੀ ਹੈ, ਕਹਿੰਦੀ, ਜ਼ਿੰਦਗੀ ਜਮਾਂ ਹੀ, ਕਹਿੰਦੀ, ਖਰਾਬ ਹੋ ਜਾਂਦੀ ਹੈ। ਮੈਂ ਤਾਂ ਕੁੜੀ ਦੀਆਂ ਗੱਲਾਂ ਸੁਣ ਸੁਣ ਕੇ ਹੱਕੀ ਬੱਕੀ ਰਹਾਂ ਵੀ ਖੇਤੀ ਵਾਲੇ ਦੇ ਵੀ ਜ਼ਿੰਦਗੀ ਖਰਾਬ ਹੈ, ਪਸ਼ੂਆਂ ਵਾਲੇ ਦੇ ਵੀ ਜ਼ਿੰਦਗੀ ਖਰਾਬ ਹੈ, ਫਿਰ ਇੱਕ ਨੌਕਰੀ ਵਾਲਾ ਹੋਵੇ ਬਸ, ਜਿਹੜਾ ਸਾਜਰੇ ਹੀ ਕਹਿੰਦਾ ਬਣ ਠਣ ਕੇ ਨਿਕਲ ਗਿਆ, ਸ਼ਾਮ ਨੂੰ ਆ ਗਿਆ, ਸਾਰੀ ਦਿਹਾੜੀ ਵਿਹਲੀ। ਮੈਂ ਕਿਹਾ ਫਿਰ ਤੁਸੀਂ ਜੇ ਅਗਲੇ ਨੇ ਕਿਹਾ ਵੀ ਸਾਨੂੰ ਕੁੜੀ ਵੀ ਨੌਕਰੀ ਵਾਲੀ ਚਾਹੀਦੀ ਹੈ, ਜੇ ਪੁੱਤ ਪੜ੍ਹੇ ਪੜ੍ਹੇ ਹੋ, ਨੌਕਰੀਆਂ ਤਾਂ ਹੁਣ ਸਰਕਾਰੀ ਤਾਂ ਤੁਸੀਂ ਸੋਚੋ ਵੀ ਨਾ ਦੂਰ ਦੂਰ ਤੱਕ ਵੀ ਸਰਕਾਰੀ ਨੌਕਰੀਆਂ ਤੁਹਾਨੂੰ ਮਿਲ ਜਾਣਗੀਆਂ, ਠੀਕ ਆ। ਸਰਕਾਰੀ ਨੌਕਰੀਆਂ 'ਚ ਤਾਂ ਜਾਂ ਕੋਟਾ ਬੋਲਦਾ ਜਾਂ ਫਿਰ ਚੈੱਕ ਜੈਕ ਬੋਲਦਾ, ਇਹ ਤਿੰਨੋਂ ਚੀਜ਼ਾਂ ਨੇ ਬਈ। ਸਰਕਾਰੀ ਨੌਕਰੀਆਂ ਤਾਂ ਤੁਸੀਂ ਭੁੱਲ ਜਾਓ। ਰਹੀ ਗੱਲ ਪ੍ਰਾਈਵੇਟ ਦੀ, ਪ੍ਰਾਈਵੇਟ ਹੁਣ ਤੁਸੀਂ ਪੜ੍ਹਾਈ ਕੀਤੀ ਹੈ MA BEd ਦੀ, ਕੋਈ ਕੋਰਸ ਤਾਂ ਨਹੀਂ ਕੀਤਾ। ਮੈਂ ਕਿਹਾ ਬੇਟੇ, ਨਾ ਤੁਹਾਡਾ ਐਕਸਪੀਰੀਅੰਸ ਹੈ ਕੋਈ, ਨਾ ਕੋਈ ਤੁਹਾਡਾ ਕੋਰਸ ਹੈ, ਸਿਰਫ ਤੁਸੀਂ MA BEd ਕੀਤੀ ਹੈ ਨੋਰਮਲ। ਬਈ ਤੁਸੀਂ ਦੱਸੋ, ਤੁਸੀਂ ਤਾਂ ਪੁੱਤਰ ਜੀ ਫਿਰ ਰੋਟੀ ਓ ਲਾਹੋਗੇ। ਹੁਣ ਤੁਹਾਡੀ ਉਮਰ 28 ਸਾਲ ਦੀ ਹੋ ਗਈ, 27-28 ਸਾਲ ਦੀ। ਬਈ ਤੁਸੀਂ ਹੁਣ ਦੱਸੋ ਵੀ ਤੁਸੀਂ ਕਿਆ ਵਿਆਹ ਤੋਂ ਪਹਿਲਾਂ, ਲਾ ਲਓ ਤੁਸੀਂ 30-31 ਸਾਲ ਦੇ ਹੋ ਕੇ ਵਿਆਹ ਕਰਾਉਂਦੇ ਹੋ, ਤੁਸੀਂ ਕਿਆ ਜਾਨੂੰ ਨੌਕਰੀ 'ਤੇ ਲੱਗ ਜਾਓਗੇ?
ਜਾਂ ਜਾਨੂੰ ਕੋਈ ਕੋਰਸ ਪੂਰਾ ਹੋ ਜਾਊਗਾ ਤੁਹਾਡਾ, ਕੋਰਸ ਤੋਂ ਬਾਅਦ ਕੀ ਉਮੀਦ ਹੈ ਵੀ ਤੁਸੀਂ ਨੌਕਰੀ 'ਤੇ ਲੱਗ ਜਾਓਗੇ? ਮੈਂ ਤੇਰੀ ਕੁੜੀ ਹੁੰਦੇ ਹੋਏ ਮੈਂ ਤੇਰੀ ਇੱਕ ਉਹ ਪੁੱਛਦੀ ਹਾਂ, ਮੈਂ ਤੈਨੂੰ ਗੱਲ ਕਰਦੀ ਹਾਂ ਬਈ ਜਦ ਕੁੜੀ ਨਹੀਂ ਕਿਸੇ ਨੌਕਰੀ 'ਤੇ ਲੱਗੀ ਹੋਈ, ਕੁੜੀ ਦੀਆਂ ਡਿਮਾਂਡਾਂ ਐਡੀਆਂ ਐਡੀਆਂ ਕਾਹਤੇ? ਜਿਹੜੀ ਖੇਤੀ ਹੈ, ਖੇਤੀ ਨੂੰ ਤੁਸੀਂ ਇੰਨਾ ਖੇਤੀ ਖੇਤੀ, ਕੁੜੀ ਦਾ ਪਿਓ ਕਹੂਗਾ ਵੀ ਜ਼ਮੀਨ ਤਾਂ ਮੈਂ ਵਾਹ ਵੀ ਟੋਲਣੀ ਹੈ, ਵੀ ਮੇਰੀ ਧੀ ਨੂੰ ਜ਼ਮੀਨ ਤਾਂ ਕਾਫੀ ਟੋਲਣੀ ਆ ਅਸੀਂ ਵੀ, ਪਰ ਮੁੰਡਾ ਖੇਤੀ ਨਾ ਕਰਦਾ ਹੋਵੇ। ਜਦ ਤੁਸੀਂ ਖੇਤੀ ਓ ਨਹੀਂ, ਖੇਤੀ ਦਾ ਤੁਹਾਨੂੰ ਚਸਕਾ ਹੀ ਨਹੀਂ ਹੈਗਾ ਵੀ ਆਦਮੀ ਨਾ ਸਾਡੀ ਖੇਤੀ ਕਰਦਾ ਹੋਵੇ, ਮੈਂ ਨਹੀਂ ਖੇਤੀ ਵਾਲੇ ਦੇ ਘਰ ਕੰਮ ਕਰਨਾ, ਫਿਰ ਉਹਦੇ ਨਾਲ ਜ਼ਮੀਨ ਦਾ ਕੀ ਤਾਲੁਕਾਤ ਆ? ਫਿਰ ਤਾਂ ਭਾਵੇਂ 1-2 ਕਿੱਲੇ ਵਾਲਾ ਹੋਵੇ, ਜਾਂ ਤੁਹਾਨੂੰ ਕੋਈ ਪ੍ਰੋਬਲਮ ਹੀ ਨਹੀਂ। ਇਹਦਾ ਮਤਲਬ ਤੁਹਾਡੇ ਅੱਜ ਦੇ ਜਿਹੜੇ ਤੁਸੀਂ ਬੱਚੇ ਹੋ, ਤੁਹਾਨੂੰ ਇਹ ਹੈ ਵੀ ਮੁੰਡਾ ਜ਼ਮੀਨ ਵਾਲਾ ਹੋਵੇ ਪਰ ਮੁੰਡੇ ਦੇ ਘਰ ਕੰਮ ਨਾ ਕਰਨਾ ਪਵੇ, ਸਾਨੂੰ ਖਾਣਾ ਪਹਿਨਣਾ ਖੁੱਲ੍ਹਾ ਹੋਵੇ,
ਐਸ਼ ਪ੍ਰਸਤੀ ਹੋਵੇ, ਘੁੰਮਣ ਫਿਰਨ ਹੋਵੇ, ਗੱਡੀ ਫੁੱਲੀ ਹੋਵੇ।
ਐਸ਼ ਪ੍ਰਸਤੀ ਹੋਵੇ। ਫਿਰ ਇਹੀ ਸੋਚ ਹੈ ਤੁਹਾਡੀ ਅੱਜ ਦੀਆਂ ਕੁੜੀਆਂ ਦੀ। ਗੁੱਸਾ ਨਾ ਕਰੀ, ਮੈਂ ਉਹਨੂੰ ਕੁੜੀ ਨੂੰ ਕਿਹਾ, ਮੈਂ ਕਿਹਾ ਗੁੱਸਾ ਨਾ ਕਰੀ ਮੇਰੀਆਂ ਗੱਲਾਂ ਦਾ, ਮੇਰੀਆਂ ਗੱਲਾਂ ਸਿੱਧੀਆਂ ਜਿਹੀਆਂ ਹੁੰਦੀਆਂ ਨੇ। ਬਈ ਮੁੰਡਾ ਖੁੱਲ੍ਹੀ ਜ਼ਮੀਨ ਵਾਲਾ ਹੋਵੇ, ਉਹਦੇ ਘਰ ਐਸ਼ ਪ੍ਰਸਤੀ ਜ਼ਰੂਰ ਹੋਵੇ, ਪਰ ਮੁੰਡਾ ਖੇਤੀ ਕਰਦਾ ਨਾ ਹੋਵੇ, ਮੈਨੂੰ ਕੰਮ ਨਾ ਕਰਨਾ ਪਵੇ। ਸਿਆਪਾ ਤਾਂ ਇੱਥੇ ਖੜ੍ਹਾ ਹੁੰਦਾ। ਮੁੰਡੇ ਦੇ ਘਰ ਮੱਝਾਂ 50 ਖੜ੍ਹੀਆਂ ਹੋਣ, ਦਿਖਾਵਾ ਹੋਵੇ ਲੋਕਾਂ ਦੇ ਭਾਅ ਦਾ ਵੀ ਕੁੜੀ ਦੇ ਘਰ ਦਾ ਐਡਾ ਜੁਗਾੜ ਹੈ, ਪਰ ਕੁੜੀ ਨੇ ਕੰਮ ਕਰਨਾ ਨਹੀਂ ਮੰਨਿਆ।
ਕੁੜੀ ਨੇ ਧਾਰ ਨਹੀਂ ਚੋਣੀ।
ਕਿਉਂ ਭਾਈ? ਕੁੜੀ ਨੇ ਧਾਰ ਨਹੀਂ ਚੋਣੀ। ਅਸੀਂ ਹੁਣ ਧਾਰਾਂ ਵੀ ਚੋਣੀਆਂ, ਸਾਡੇ ਆਦਮੀ ਖੇਤੀਆਂ ਵੀ ਕਰਦੇ ਆ, ਠੀਕ ਹੈ। ਚਲੋ ਆਪਾਂ ਖੇਤੀ ਵੱਧ ਘੱਟ ਕਰਦੇ ਰਹਿੰਦੇ ਹਾਂ, ਕਦੇ ਅਗਲਾ 50 ਕਿੱਲਿਆਂ ਦੀ ਖੇਤੀ ਕਰਦਾ, ਕਦੇ 5 ਕਿੱਲਿਆਂ ਦੀ ਖੇਤੀ ਕਰਦਾ। ਬਈ ਇਹਦਾ ਮਤਲਬ ਇਹ ਤਾਂ ਨਹੀਂ ਸਾਡਾ ਕੁਛ ਘਸ ਗਿਆ, ਸਾਡੇ ਹੱਥ ਘਸ ਗਏ, ਸਾਡਾ ਕੱਦ ਘੱਟ ਗਿਆ, ਸਾਨੂੰ ਸਿਰ ਮੂੰਹ ਕਰਨ ਦਾ ਨਹੀਂ ਪਤਾ, ਜਾਂ ਸਾਡੇ ਆਦਮੀ ਅਲਝੇ ਫਿਰਦੇ ਆ। ਹੁਣ ਜੱਟ ਦਾ ਪੁੱਤ ਹੈ, ਜਦੋਂ ਤਾਂ ਖੇਤਾਂ 'ਚ ਹੁੰਦਾ ਜਦ ਤਾਂ ਉਹਨੂੰ ਸਿਰ ਮੂੰਹ ਦੀ ਸੁਰਤ ਨਹੀਂ ਹੁੰਦੀ, ਜਦ ਉਹੀ ਜੱਟ ਦਾ ਪੁੱਤ ਵਿਆਹ ਜਾਂਦਾ ਫਿਰ ਉਹ ਦੇਖਣ ਵਾਲਾ ਹੁੰਦਾ, ਕਿੱਦਾਂ ਮੁੱਛਾਂ ਨੂੰ ਵੱਟ ਚਾੜ੍ਹੇ ਹੁੰਦੇ ਆ, ਕਿੱਦਾਂ ਕੋਟ ਪੈਂਟ ਪਾਏ ਹੁੰਦੇ ਆ। ਇਹ ਤਾਂ ਨਹੀਂ ਹੈਗਾ ਵੀ ਜੇ ਇੱਕ ਕੁੜੀ ਕੱਤਰੀ ਘਰ ਕੰਮ ਕਰਦੀ ਹੈ, ਉਸ ਟਾਈਮ ਉਹ ਅਲਝੀ ਫਿਰਦੀ ਹੈ, ਜਦੋਂ ਉਹਨੇ ਵਿਆਹ ਵੀ ਉਹ ਜਾਣਾ ਫਿਰ ਉਹਦੀ ਟੌਰ ਨਹੀਂ ਹੈਗੀ। ਅਸੀਂ ਕੰਮ ਦੇ ਟਾਈਮ ਕੰਮ ਕਰੀਏ, ਅਸੀਂ ਬਣਨੇ ਠਣਨੇ ਦੇ ਟਾਈਮ ਬਣੀਏ ਠਣੀਏ। ਇਹ ਤਾਂ ਨਹੀਂ ਹੈਗਾ ਵੀ ਅਸੀਂ ਆਪਣੀਆਂ ਟੌਰਾਂ ਸ਼ੌਰਾਂ ਪਿੱਛੇ ਅਸੀਂ ਕੰਮ ਨੂੰ ਲੱਤ ਮਾਰੀਏ, ਆਪਣੇ ਰਿਜ਼ਕ ਨੂੰ ਲੱਤ ਮਾਰੀਏ। ਦੇਖ, ਜਿਹੜਾ ਕੰਮ ਹੈ ਇਹ ਇਨਸਾਨ ਦਾ, ਮੈਂ ਉਸ ਕੁੜੀ ਨੂੰ ਕਿਹਾ, ਮਹਾਂ ਪੁੱਤਰ ਜੀ ਜਿਹੜਾ ਕੰਮ ਹੈ ਉਹ ਇਨਸਾਨ ਦਾ ਕਰਮ ਹੈ। ਤੁਸੀਂ ਆਪਣੀ ਸੋਚ ਦੇ ਹਿਸਾਬ ਨਾਲ ਤਾਂ ਤੁਸੀਂ ਆਪਣੀ ਤਕਦੀਰ ਘੜਨ ਲੱਗੀਆਂ ਹੋਈਆਂ ਬਈ ਅਸੀਂ ਬੇਗਾਨੇ ਘਰ ਜਾ ਕੇ ਡੱਕਾ ਨਹੀਂ ਤੋੜਨਾ। ਫਿਰ ਭਾਈ ਹੁਣ ਤੁਹਾਨੂੰ ਨੁਮਾਇਸ਼ 'ਚ ਤਾਂ ਕਿਸੇ ਨੇ ਰੱਖਣਾ ਨਹੀਂ ਵੀ ਹਾਂ MA BEd ਵਾਲੀ ਆ ਗਈ, ਇਹਨੂੰ ਕਿਸੇ ਸੀਸੇ 'ਚ ਜੜਾ ਦਿਓ। ਕਰਾਉਣਾ ਤਾਂ ਅਗਲੇ ਨੇ ਕੰਮ ਹੀ ਹੈ। ਇਹ ਨਹੀਂ ਹੈਗਾ ਵੀ ਕੰਮ ਜੇ ਅਸੀਂ ਬੇਗਾਨੇ ਘਰ ਜਾ ਕੇ ਆਪਣੇ ਚੁੱਲ੍ਹੇ ਚੌਂਕੇ ਦਾ ਕੰਮ ਕਰਦੀਆਂ, ਜਾਂ ਅਸੀਂ ਆਪਣੇ ਘਰ ਆਦਮੀਆਂ ਨਾਲ ਪਸ਼ੂਆਂ 'ਚ ਹੱਥ ਵਟਾਉਂਦੀਆਂ, ਜਾਂ ਅਸੀਂ ਖੇਤੀ ਵਾਲੇ ਆਦਮੀ ਦੀ ਧਕੇੜ ਝੱਲਦੀਆਂ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਸਾਨੂੰ ਜਿਊਣਾ ਨਹੀਂ ਆਉਂਦਾ। ਸਾਡੇ ਆਪਣੇ ਕੰਮ ਕਰਨ ਦੇ ਢੰਗ ਚਾਹੀਦੇ ਆ, ਸਾਨੂੰ ਤਰੀਕੇ ਚਾਹੀਦੇ ਆ। ਇਹ ਤਾਂ ਨਹੀਂ ਹੈਗਾ ਵੀ ਸਾਡੀ ਜੂਨੀ ਵੀਰਾਨ ਆ ਇਹੋ ਜਿਹੇ ਬੰਦੇ ਦੇ ਘਰ। ਇਹ ਤੁਹਾਡੀ ਸੋਚ ਹੈ।
ਤੁਸੀਂ ਇਹ ਸੋਚ ਲੈ ਕੇ ਚੱਲਦੀਆਂ, ਹੋਵੇ ਮੁੰਡੇ ਦੇ ਘਰ ਸਭ ਕੁਛ, ਪਰ ਮੁੰਡੇ ਦੇ ਘਰ ਕੰਮ ਨਹੀਂ ਚਾਹੀਦਾ। ਬਸ ਅਸੀਂ ਉੱਥੇ ਆਪਣੇ ਨਹੁੰ ਦੇਖਦੀਆਂ ਰਹੀਏ, ਅਸੀਂ ਉੱਥੇ ਆਪਣਾ ਕੱਪੜਾ ਲੀੜਾ ਦੇਖਦੇ ਰਹੀਏ, ਸਾਡੇ ਵਾਲਾਂ 'ਚ ਵਲ ਨਾ ਪਵੇ। ਭਾਈ, ਜਦ ਅਸੀਂ ਕੰਮ ਕਰਦੀਆਂ, ਸਾਨੂੰ ਤਾਂ ਸਿਰ ਖੁਰਚਣ ਦਾ ਕਈ ਵਾਰ ਟਾਈਮ ਨਹੀਂ ਮਿਲਦਾ, ਠੀਕ ਹੈ। ਆਹ ਹੁਣ ਤੇਰੇ ਮੂਹਰੇ ਬੈਠੇ ਆ, ਮੈਂ ਉਸ ਕੁੜੀ ਨੂੰ ਕਿਹਾ, ਮੈਂ ਕਿਹਾ ਤੇਰੇ ਹੁਣ ਮੂਹਰੇ ਬੈਠੇ ਆ, ਅਸੀਂ ਟੌਰਾਂ ਸ਼ੌਰਾਂ ਕੱਢੀ ਬੈਠੇ ਆ, ਇਹ ਤਾਂ ਨਹੀਂ ਹੈਗਾ ਵੀ 24 ਘੰਟੇ ਹੀ ਅਸੀਂ ਅਲਝੀਆਂ ਰਹਿੰਦੀਆਂ। ਕੰਮ ਦੇ ਟਾਈਮ ਕੰਮ, ਟੌਰਾਂ ਦੇ ਟਾਈਮ ਟੌਰਾਂ। ਇਹ ਜਿਹੜੀ ਸੋਚ ਹੈ ਤੁਹਾਡੀ ਅੱਜ ਦੀ ਪੀੜ੍ਹੀ ਦੀ, ਬਹੁਤ ਗਲਤ ਸੋਚ ਹੈ, ਬਹੁਤ ਗਲਤ ਸੋਚ ਹੈ। ਕੁੜੀਆਂ ਕਤਰੀਆਂ ਨੇ, ਕੰਮ ਕਰਨਾ ਨਹੀਂ ਮੰਨਿਆ ਹੈਗਾ, ਠੀਕ ਹੈ। ਜੇ ਮਾੜਾ ਜਿਹਾ ਕੋਈ ਸਹੁਰੇ ਘਰ ਥੋੜ੍ਹਾ ਜਿਹਾ ਕੰਮ ਵੱਧ ਹੋਵੇ, 100 ਘੜਾ ਪਾਣੀ ਦਾ ਪੈ ਜਾਂਦਾ ਵੀ ਸਾਨੂੰ ਹੁਣ ਆਹ ਕਰਨਾ ਪਊ। ਫਿਰ ਬੇਬੇ ਬਾਪੂ ਨੂੰ ਜਾ ਕੇ ਤੁੰਨਣਗੀਆਂ, ਸਾਡਾ ਤਾਂ ਉੱਥੇ ਫੌਹ ਟੁੱਟ ਜਾਂਦਾ, ਅਸੀਂ ਤਾਂ ਐਂ ਹੋ ਜਾਂਦੀਆਂ, ਅਸੀਂ ਤਾਂ ਉਰੇ ਇੰਨਾ ਕੰਮ ਕੀਤਾ ਨਹੀਂ। ਅੱਛਾ ਭਾਈ, ਅਗਲਾ ਵੀ ਕੰਮ ਜੇ ਲਾਉਂਦਾ ਨਹੀਂ ਹੈਗਾ ਤਾਂ ਧੀਆਂ ਭੈਣਾਂ ਦੇ ਬੇਗਾਨੇ ਘਰ ਫੌਹ ਟੁੱਟਦੇ ਨੇ। ਜਿਨ੍ਹਾਂ ਨੇ ਪੇਕੇ ਘਰ ਫੌਹ ਤੁੜਾਏ ਹੋਏ ਆ ਕੰਮ ਕਰਕੇ, ਉਹ ਪੇਕੇ ਸਹੁਰੇ ਘਰ ਥੱਕਦੀਆਂ ਨਹੀਂ। ਬਈ ਸੋਹੀ ਗੱਲਾਂ, ਅੱਜ ਦੇ ਜਵਾਕ ਹੈ ਜਿਹੜੇ, ਬਈ ਉਹਨਾਂ 'ਚ ਮੁੰਡਿਆਂ 'ਤੇ ਡਿਮਾਂਡਾਂ ਵੱਧ ਰੱਖੀਆਂ ਜਾਂਦੀਆਂ ਨੇ। ਮੁੰਡਾ ਇਹੋ ਜਿਹਾ ਹੋਵੇ, ਮੁੰਡਾ ਉਹੋ ਜਿਹਾ ਹੋਵੇ, ਮੁੰਡਾ ਟੌਰੀ ਫਾਈ ਵੀ ਹੋਵੇ, ਮੁੰਡੇ ਕੋਲ ਪੈਸਾ ਵੀ ਹੋਵੇ, ਮੁੰਡੇ ਕੋਲ ਜ਼ਮੀਨ ਵੀ ਹੋਵੇ, ਪਰ ਸਾਡੀ ਕੁੜੀ ਨੂੰ ਕੰਮ ਨਾ ਹੋਵੇ। ਫਿਰ ਭਾਈ ਇੱਕ ਅੱਧਾ ਨੌਕਰ ਭੇਜ ਦਿਆ ਕਰੋ ਨਾਲ, ਇੱਕ ਅੱਧਾ ਨੌਕਰ ਭੇਜ ਦਿਆ ਕਰੋ। ਤੁਹਾਡੀ ਕੁੜੀ ਬੈੱਡਾਂ 'ਤੇ ਰਿਹਾ ਕਰੂਗੀ ਜਾਂ ਸੋਫਿਆਂ 'ਤੇ ਰਿਹਾ ਕਰੂ ਜਾਂ ਗੱਡੀਆਂ 'ਚ ਰਿਹਾ ਕਰੂ, ਕੰਮ ਫਿਰ ਨੌਕਰ ਚਾਕਰ ਕਰ ਲਿਆ ਕਰਨਗੇ। ਫਿਰ ਬੇਗਾਨਿਆਂ ਨੇ ਵੀ ਕੀ ਅਚਾਰ ਪਾਉਣਾ? ਕੋਈ ਨੁਮਾਇਸ਼ 'ਚ ਰੱਖਣੇ ਵਾਲੀ ਤਾਂ ਧੀ ਭੈਣ ਚੀਜ਼ ਨਹੀਂ ਹੈਗੀ। ਜੇ ਧੀ ਭੈਣ ਇੱਥੇ ਸਭ ਤੋਂ ਵੱਧ ਮੈਂ ਇਹ ਤੁਹਾਨੂੰ ਦੱਸਦੀ ਹਾਂ, ਮੈਂ ਇਹ ਗੱਲ ਕਹਿਨੀ ਆ ਵੀ ਸਾਡੇ ਘਰਾਂ 'ਚ ਸਭ ਤੋਂ ਵੱਧ ਕਲੇਸ਼ ਕੰਮਾਂ ਕਰਕੇ ਪੈਂਦਾ ਹੈ। ਕੁੜੀਆਂ ਕੰਮ ਕਰਕੇ ਨਹੀਂ ਖੁਸ਼, ਮਾਂ ਬਾਪ ਕੰਮ ਲਾਉਂਦੇ ਨਹੀਂ ਉਹਨਾਂ ਨੂੰ, ਠੀਕ ਹੈ। ਉਹੀ ਜਿਹੇ ਨਿਕੰਮੀਆਂ ਜਿਹੀਆਂ ਨੂੰ ਇਹ ਉੱਕਣੇ ਵਿਆਹ ਦੇਣਾ ਪੜ੍ਹਨ ਤੋਂ ਬਾਅਦ। ਮੈਂ ਤਾਂ ਕਹਿੰਦੀ ਹਾਂ ਪੜ੍ਹਾਈ ਦੇ ਨਾਲ ਨਾਲ ਧੀਆਂ ਭੈਣਾਂ ਨੂੰ ਘਰ ਦੇ ਕੰਮ ਵੀ ਸਿਖਾਇਆ ਕਰੋ, ਉਹ ਅਣਖਿੱਝ ਹੋਣ ਘਰ ਦੇ ਕੰਮਾਂ 'ਚ, ਅਣਖਿੱਝ ਹੋਣ। ਮੈਂ ਅੱਗੇ ਵੀ 5-4 ਦਿਨ ਹੋ ਗਏ ਇੱਕ ਵੀਡੀਓ ਪਾਈ ਤੀ ਵੀ ਧੀਆਂ ਨੂੰ ਧੀਆਂ ਵਾਂਗੂ ਪਾਲੋ, ਪੁੱਤਾਂ ਨੂੰ ਪੁੱਤਾਂ ਵਾਂਗੂ ਪਾਲੋ, ਧੀਆਂ ਨੂੰ ਪੁੱਤ ਬਣਾ ਕੇ ਨਾ ਪਾਲਿਆ ਕਰੋ, ਠੀਕ ਹੈ। ਇਹ ਗੱਲ ਸਾਈਡ 'ਤੇ ਰਹਿ ਜਾਂਦੀ ਆ ਮਮਤਾ ਦੀ, ਬਈ ਅਸੀਂ ਧੀਆਂ ਪੁੱਤਾਂ ਦੀ ਮਮਤਾ 'ਚ ਕੋਈ ਫਰਕ ਨਹੀਂ ਰੱਖਦੇ, ਪਰ ਧੀਆਂ ਨੂੰ ਕੰਮ ਜਿਹੜੇ ਅਸੀਂ ਸਿਖਾਉਣੇ ਆ ਉਹ ਹੋਰ ਹੁੰਦੇ ਨੇ, ਜਿਹੜੇ ਪੁੱਤਾਂ ਨੂੰ ਸਿਖਾਉਣੇ ਆ ਉਹ ਕੰਮ ਹੋਰ ਹੁੰਦੇ ਆ। ਪੁੱਤਾਂ ਦੀ ਡੋਰ ਬਾਪ ਦੇ ਹੱਥ 'ਚ ਹੁੰਦੀ ਆ, ਧੀਆਂ ਦੀ ਡੋਰ ਮਾਂ ਦੇ ਹੱਥ 'ਚ ਹੁੰਦੀ ਆ, ਠੀਕ ਹੈ। ਪਹਿਲਾਂ ਧੀ ਭੈਣ ਪੜ੍ਹਦੀ ਹੁੰਦੀ ਹੈ, ਅਸੀਂ ਜਦ ਉਹਦੇ ਹੱਥ 'ਚ ਕਿਤਾਬ ਦੇਖਦੇ ਹਾਂ, ਅਸੀਂ ਉਹਨੂੰ ਕੰਮੇ ਨਹੀਂ ਲਾਉਂਦੇ, ਘਰ ਦੇ ਕੰਮੇ ਨਹੀਂ ਲਾਉਂਦੇ, ਪੁੱਤ ਤੂੰ ਪੜ੍ਹ ਲੈ। ਜੇ ਮਾੜਾ ਜਿਹਾ ਵੀ ਉਹ ਘਰ ਦਾ ਕੰਮ ਕਰਨ ਲੱਗ ਗਈ, ਪੁੱਤ ਤੂੰ ਪੜ੍ਹ ਲੈ। ਪੜ੍ਹਾਈ ਵੀ ਦੇਖ ਜ਼ਰੂਰੀ ਹੈ, ਇਹ ਨਹੀਂ ਮੈਂ ਕਹਿੰਦੀ ਵੀ ਪੜ੍ਹਾਈ ਜ਼ਰੂਰੀ ਨਹੀਂ ਹੈਗੀ, ਪੜ੍ਹਾਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਅੱਜ ਦੇ ਸਮੇਂ 'ਚ ਤਾਂ ਬਾਹਲੀ ਜ਼ਰੂਰੀ ਹੈ।
ਪਰ ਜਿਹੜੇ ਘਰ ਦੇ ਕੰਮ ਹੈ, ਜੇ ਧੀ ਕਿਸੇ ਹੋਰ ਦੀ ਕੌਲੀ ਨਹੀਂ ਚੱਕੂਗੀ ਤਾਂ ਆਪਣਾ ਟੱਬਰ ਆ, ਆਪਣਾ ਜਿਹੜਾ ਪਰਿਵਾਰ ਹੈ, ਗਾਹਾਂ ਧੀ ਦੇ ਵੀ ਧੀਆਂ ਪੁੱਤ ਹੋਣਗੇ, ਉਹਦਾ ਆਦਮੀ ਵੀ ਹੈ, ਕਮ ਸੇ ਕਮ ਉਹਨਾਂ ਦੀ ਤਾਂ ਕੇਅਰ ਕਰਨੀ ਪੈਣੀ ਆ ਨਾ, ਉਹਦੀ ਤਾਂ ਦੇਖਭਾਲ ਕਰਨੀ ਪੈਣੀ ਆ ਨਾ, ਉਹਨਾਂ ਦੀ ਤਾਂ ਰੋਟੀ ਪਕਾਉਣੀ ਪੈਣੀ ਆ ਨਾ। ਬਾਕੀ ਤਾਂ ਖਾਧੀ ਕੜੀ, ਸੱਸ ਸਹੁਰੇ ਦੀ ਰੋਟੀ ਤਾਂ ਕਰਮਾਂ ਦੀ ਹੈ, ਕਮ ਸੇ ਕਮ ਧੀ ਆਪਣੇ ਟੱਬਰ ਨੂੰ ਤਾਂ ਰੋਟੀ ਖਿਲਾਊਗੀ। ਤੁਸੀਂ ਉਨੇ ਜੋਗੀ ਵੀ ਨਹੀਂ ਕਰਕੇ ਭੇਜਦੇ। ਉਹ ਵੀ ਕਹਿੰਦੀ ਹੈ ਵੀ ਪਹਿਲਾਂ ਤਾਂ ਹੁਣ ਅੱਜ ਦਾ ਟਰੈਂਡ ਚੱਲ ਪਿਆ, 7-8 ਸਾਲ ਜਵਾਕ ਨਹੀਂ ਜੰਮਦੀਆਂ, ਫਿਰ ਭਾਵੇਂ ਸਾਨੂੰ ਮੜੀਆਂ ਮਸਾਣੀਆਂ ਹੀ ਪੂਜਣੀਆਂ ਪੈਣ, 8-10 ਸਾਲ ਤਾਂ ਜਵਾਕ ਨਹੀਂ ਜੰਮਦੀਆਂ, ਕਹਿੰਦੀ ਅਸੀਂ ਅਜੇ ਨਿਆਣੇ ਆ। 30-30 ਸਾਲ ਦੀਆਂ ਹੋ ਕੇ ਵਿਆਹ ਕਰਾਉਂਦੀਆਂ ਨੇ, ਫਿਰ ਜਵਾਕਾਂ ਦੇ ਟਾਈਮ ਨੂੰ ਫੇਰ ਨਿਆਣੀਆਂ। ਠੀਕ ਹੈ ਜੀ, ਸੋ ਹੀ ਗੱਲਾਂ ਨੇ ਬਈ। ਇਹ ਜਿਹੜੀਆਂ ਗੱਲਾਂ ਹੈ ਨਾ, ਇਹ ਗੱਲਾਂ ਬਹੁਤ ਡੂੰਘੀਆਂ ਨੇ, ਬਹੁਤ ਡੂੰਘੀਆਂ ਗੱਲਾਂ ਹੈ, ਬਹੁਤ ਘਾਟਾਂ ਹੁੰਦੀਆਂ ਨੇ ਸਾਡੀਆਂ ਧੀਆਂ ਭੈਣਾਂ 'ਚ। ਅਸੀਂ ਇਕੱਲੇ ਅੱਖਰ ਪੜ੍ਹਾ ਕੇ ਹੀ ਸਹੁਰੇ ਤੋਰ ਦਿੰਦੀਆਂ। ਸੋ ਹੀ ਗੱਲਾਂ ਨੇ, ਇਹਨਾਂ ਗੱਲਾਂ ਕੰਨੀ ਮਾਂ ਬਾਪ ਧਿਆਨ ਰੱਖਿਆ ਕਰਨ, ਖਾਸ ਕਰਕੇ ਮਾਂ। ਮੈਂ ਫੇਰ ਕਹਿੰਦੀ ਆ ਵੀ ਧੀ ਦੀ ਡੋਰ ਮਾਂ ਦੇ ਹੱਥ 'ਚ ਹੁੰਦੀ ਆ, ਜੋ ਮਾਂ ਸਿਖਾਊਗੀ ਧੀ ਨੇ ਉਹ ਸਿੱਖਣਾ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।